ਸਾਹਿਬ, ਪਿਛਲੇ ਦਿਨਾਂ ਦੇ ਵਿੱਚ ਪ੍ਰਵਾਸੀਆਂ ਦਾ ਮੁੱਦਾ ਪੰਜਾਬ ਦੇ ਵਿੱਚ ਗਰਮਾਇਆ ਰਿਹਾ, ਤੁਸੀਂ ਪ੍ਰਵਾਸੀਆਂ ਦੇ ਮੁੱਦੇ ਨੂੰ ਕਿਵੇਂ ਸਮਝਦੇ ਹੋ?
ਦੇਖੋ, ਪ੍ਰਵਾਸੀਆਂ ਦਾ ਜਿਹੜਾ ਮੁੱਦਾ, ਅਸੀਂ ਤਾਂ ਸਿੱਧੀ ਗੱਲ ਮਹਾਰਾਜ ਦੇ ਉਸੂਲਾਂ ਤੇ ਚੱਲਣ ਵਾਲੇ ਬੰਦੇ ਆ। ਸਾਡੀ ਜਥੇਬੰਦੀ ਪਹਿਲਾਂ ਧਰਮ, ਬਾਕੀ ਚੀਜ਼ਾਂ, ਬਾਕੀ ਮੰਗਾਂ ਸਭ ਕੁਝ ਬਾਅਦ 'ਚ। ਪਹਿਲਾਂ ਸਾਨੂੰ ਸਾਡਾ ਗੁਰੂ ਆ। ਗੁਰੂ ਨੇ ਹਰੇਕ ਨੂੰ ਅਧਿਕਾਰ ਦਿੱਤਾ, ਹਰੇਕ ਨੂੰ ਅਧਿਕਾਰ ਦਿੱਤਾ ਇੱਥੇ ਰਹਿਣ ਦਾ, ਕਿਸੇ ਨੂੰ ਕੱਢਣ ਦਾ ਆਪਣੇ ਕੋਲੇ ਕੋਈ ਅਧਿਕਾਰ ਨਹੀਂ ਹੈਗਾ। ਠੀਕ ਹੈ ਜੀ, ਉਹ ਵੀ ਆਪਣੇ ਵਰਗੇ ਇਨਸਾਨ ਨੇ। ਮੈਂ ਸਿੱਧੀ ਜੀ ਗੱਲ ਕਰੂੰ, ਜਿਹੜੇ ਬੰਦੇ ਨੇ ਗਲਤੀ ਕਰਦਾ, ਪ੍ਰਵਾਸੀ ਕੋਈ ਵੀ ਹੈ, ਉਹਨੂੰ ਸਜ਼ਾ ਦਿਓ, ਸਖਤ ਤੋਂ ਸਖਤ ਸਜ਼ਾ ਦਿਓ। ਠੀਕ ਹੈ ਜੀ, ਜਿਹੜਾ ਕਾਨੂੰਨ ਬਣਿਆ ਹੋਇਆ ਉਹਦੇ ਅਕੋਰਡਿੰਗ ਉਹ ਜੇਲ੍ਹ 'ਚ ਜਾਵੇ ਬੰਦਾ, ਉਹਤੇ ਕਾਰਵਾਈ ਕਰਾਓ, ਅਸੀਂ ਨਾਲ ਖੜਾਂਗੇ ਉਹਦੇ ਵਿੱਚ ਕਾਰਵਾਈ ਕਰਾਉਣ ਦੇ ਵਿੱਚ। ਜੇ ਕੋਈ ਪ੍ਰਵਾਸੀ ਗਲਤੀ ਕਰਦਾ, ਅਸੀਂ ਉਹਦੀ ਕਾਰਵਾਈ ਕਰਾਉਣ ਦੇ ਵਿੱਚ ਨਾਲ ਖੜਾਂਗੇ। ਤੁਹਾਡੇ ਗੱਲ ਕਰ, ਇਹ ਨਹੀਂ ਹੈ ਵੀ ਗਲਤੀ ਕਿਸੇ ਦੀ ਹੈ ਤਾਂ ਆਪਾਂ ਸਾਰਿਆਂ ਨੂੰ ਕੱਢਣ ਲਈ ਕਹਿ ਦੋ।
ਹਾਂਜੀ, ਹੁਣ ਤੁਸੀਂ ਪ੍ਰਵਾਸੀਆਂ ਦੇ ਮਾਮਲੇ ਤੇ ਕਿਸਾਨਾਂ ਦੇ ਬਿਆਨ ਸੁਣ ਕੇ ਹੀ ਹਟੇ ਹੋ। ਕਿਸਾਨਾਂ ਦਾ ਕਹਿਣਾ ਕਿ ਜੇਕਰ ਪੰਜਾਬ 'ਚੋਂ ਪ੍ਰਵਾਸੀਆਂ ਨੂੰ ਕੱਢਤਾ ਤਾਂ ਯੂਪੀ ਬਿਹਾਰ 'ਚ ਵੀ ਪੰਜਾਬੀ ਨੇ, ਫਿਰ ਉਹਨਾਂ ਦਾ ਕੀ ਬਣੂ? ਉੱਥੇ ਵੀ ਫਿਰ ਉਹਨਾਂ ਨੂੰ ਕੱਢਣ ਦਾ ਸਿਸਟਮ ਬਣੂ। ਤੇ ਇਸ ਦੇ ਨਾਲ ਹੀ ਜੋ ਭਾਰਤੀ ਕਿਸਾਨ ਯੂਨੀਅਨ ਏਕਤਾ ਜੋਗਿੰਦਰ ਸਿੰਘ ਉਗਰਾਹਾਂ ਦੇ ਵੱਲੋਂ ਪ੍ਰਵਾਸੀਆਂ ਦੇ ਹੱਕ ਦੇ ਵਿੱਚ ਬਿਆਨ ਜਿਹੜਾ ਉਹ ਦਿੱਤਾ ਗਿਆ ਸੀ, ਜਿਸ ਦੇ ਬਾਅਦ ਜਿਹੜਾ ਬਹੁਤ ਜ਼ਿਆਦਾ ਸਿਆਸਤ ਗਰਮਾ ਗਈ ਸੀ ਤੇ ਵਿਰੋਧੀਆਂ ਦੇ ਵੱਲੋਂ ਵੀ ਜੋਗਿੰਦਰ ਸਿੰਘ ਉਗਰਾਹਾਂ ਤੇ ਤੰਜ ਕੱਸੇ ਗਿਆ ਸੀ ਇਸ ਬਿਆਨ ਨੂੰ ਲੈ ਕੇ ਜੋ ਉਹਨਾਂ ਨੇ ਪ੍ਰਵਾਸੀਆਂ ਦੇ ਹੱਕ ਦੇ ਵਿੱਚ ਦਿੱਤਾ ਸੀ। ਤਾਂ ਹੁਣ ਕਿਸਾਨਾਂ ਨੇ ਉਸੇ ਬਿਆਨ ਨੂੰ ਲੈ ਕੇ ਚਾਨਣਾ ਪਾਇਆ। ਆਓ ਤੁਹਾਨੂੰ ਉਹਨਾਂ ਦੇ ਬਿਆਨ ਵੀ ਸੁਣਾ ਦਿੰਨੇ ਆ।
ਪ੍ਰਧਾਨ ਸਾਹਿਬ, ਇੱਕ ਚੀਜ਼ ਹੋਰ ਹੈ, ਜਿਸ ਤਰੀਕੇ ਨਾਲ ਤੁਸੀਂ ਕਿਹਾ ਕਿ ਕੱਢਣ ਵਾਲੀ ਗੱਲ ਗਲਤ ਹੈ, ਪਰ ਕੁਝ ਲੋਕ ਇਹ ਵੀ ਮੰਨਦੇ ਨੇ ਕਿ ਜੇਕਰ ਜਿਸ ਤਰੀਕੇ ਦੇ ਨਾਲ ਗਿਣਤੀ ਵੱਧ ਰਹੀ ਹੈ, ਅੱਜ ਅਸੀਂ ਬਹੁਤ ਗਿਣਤੀ 'ਚ ਹਾਂ ਤੇ ਸਰਕਾਰ ਅੱਜ ਵੀ ਸਾਡੀ ਨਹੀਂ ਸੁਣ ਰਹੀ, ਤੇ ਜਦ ਉਹਨਾਂ ਕੋਲ ਵੋਟਾਂ ਦਾ ਆਧਾਰ ਹੋ ਜਾਏਗਾ, ਵੋਟਾਂ ਦੇ ਵਿੱਚ ਉਹਨਾਂ ਦੀ ਵੱਡੀ ਗਿਣਤੀ ਹੋ ਜਾਵੇਗੀ, ਤਾਂ ਜਿਹੜੇ ਮੂਲ ਨਿਵਾਸੀ ਨੇ ਉਹ ਇੱਕ ਸਾਈਡ ਤੇ ਹੋ ਜਾਣਗੇ। ਸਰਕਾਰਾਂ ਨੇ ਉਹਨਾਂ ਦੀ ਜਾਤ ਨਹੀਂ ਪੁੱਛਣੀ। ਇੱਕ ਤਰੀਕੇ ਨਾਲ ਪੰਜਾਬੀ 'ਚ ਕਿਹਾ ਜਾਂਦਾ ਕਿ ਉਹਨਾਂ ਦੀ ਵਾਹ ਕੁਝ ਵੀ ਨਹੀਂ ਪੁੱਛਣਾ, ਉਹਨਾਂ ਦੀ ਕੋਈ ਮੰਗ ਨਹੀਂ ਮੰਨੀ ਜਾਣੀ। ਉਹਦੇ ਵਿੱਚ ਭਾਵੇਂ ਕਿਸਾਨ ਨੇ, ਮਜ਼ਦੂਰ ਨੇ, ਐਸਸੀ ਨੇ, ਬੀਸੀ ਨੇ, ਜਨਰਲ ਨੇ, ਕਿਸੇ ਦਾ ਕੁਝ ਨਹੀਂ ਪੁੱਛਣਾ ਜੀ, ਇਹ ਕਿਹਾ ਜਾਂਦਾ।
ਇਹ ਬਿਲਕੁਲ ਨਹੀਂ ਹੈਗਾ। ਬਹੁਤ ਪ੍ਰਵਾਸੀ ਇਹੋ ਜਿਹੇ ਨੇ ਜਿਨ੍ਹਾਂ ਦਾ ਭਾਈਚਾਰਾ ਪੰਜਾਬੀਆਂ ਨਾਲ ਬਹੁਤ ਜ਼ਿਆਦਾ ਪੱਕਾ ਹੈ, ਤੇ ਪੰਜਾਬੀ ਤਾਂ ਆਪਣੇ ਸਾਰੇ ਭਾਰਤ ਦੇ ਵਿੱਚ, ਸਾਰੇ ਦੁਨੀਆ ਦੇ ਵਿੱਚ ਹੀ ਰਹਿੰਦੇ ਆ। ਯੂਪੀ ਦੇ ਵਿੱਚ ਕਿੰਨੇ ਪੰਜਾਬੀ ਨੇ, ਬਿਹਾਰ ਦੇ ਵਿੱਚ ਕਿੰਨੇ ਪੰਜਾਬੀ ਨੇ, ਤੇ ਜੇ ਆਪਾਂ ਇਹੋ ਜਿਹਾ ਕਦਮ ਚੱਕਦੇ ਆ ਤਾਂ ਉਹਨਾਂ ਨੂੰ ਕੱਲ੍ਹ ਨੂੰ ਪ੍ਰੋਬਲਮ ਕ੍ਰੀਏਟ ਹੋਊਗੀ। ਉਹ ਵੀ ਆਪਣੇ ਭੈਣ ਭਰਾ ਹੀ ਨੇ। ਜੇ ਆਪਾਂ ਇੱਥੇ ਕੋਈ ਮੁੱਦਾ ਚੱਕਦੇ ਆ ਇਹਨਾਂ ਦੇ ਕੋਈ, ਇਹਨਾਂ ਨੂੰ ਆਪਾਂ ਕੱਢਦੇ ਆ ਤਾਂ ਉੱਥੋਂ ਉਹਨਾਂ ਨੂੰ ਕੱਢਣ ਦਾ ਕੱਲ੍ਹ ਨੂੰ ਸਿਸਟਮ ਬਣੂਗਾ। ਇਹ ਆਪਾਂ ਕਿਉਂ ਪਹਿਲਾਂ ਵੀ ਆਪਾਂ ਜੰਗਾਂ ਲੜੀਆਂ ਨੇ, ਕੀ ਇਹਨਾਂ ਚੀਜ਼ਾਂ ਦੇ ਵਿੱਚ ਕੋਈ ਉਹ ਹੈਗਾ? ਆਪਾਂ ਗੁਰੂ ਮਹਾਰਾਜ ਦੀ ਜੋ ਆਪਾਂ ਨੂੰ ਹੁਕਮ ਕੀਤਾ ਉਹਨਾਂ ਨੇ ਵੀ ਸਾਰੇ ਇੱਕ ਨੇ, ਉਹਨਾਂ ਦਾ ਆਪਾਂ ਨੂੰ ਇੱਕ ਬਣਾਇਆ, ਉਹਦੇ ਵਿੱਚ ਤਾਂ ਕੋਈ ਉਹਨਾਂ ਨੇ ਉੱਚ ਨੀਚ ਕੀਤਾ ਹੀ ਨਹੀਂ। ਫਿਰ ਜਿਹੜੀ ਰਹਿ ਗਈ ਵੋਟਾਂ ਵਾਲੀ ਗੱਲ, ਸਿਸਟਮ ਵਾਲੀ, ਵੀ ਇਹਨਾਂ ਦਾ ਜਨਸੰਖਿਆ ਵਧੂਗੀ, ਉਹਦਾ ਜਵਾਬ ਮੈਂ ਤੁਹਾਨੂੰ ਇਹ ਦੇਣਾ ਚਾਹੁੰਦਾ ਵੀ ਸਾਰਿਆਂ ਦੀ ਨਹੀਂ ਇੱਕੋ ਜਿਹੀ ਗੱਲ ਹੁੰਦੀ, ਸਾਰਿਆਂ ਦਾ ਸੁਭਾਅ ਇੱਕੋ ਜਿਹਾ ਨਹੀਂ ਹੁੰਦਾ। ਬਹੁਤ ਪ੍ਰਵਾਸੀ ਇਹੋ ਜਿਹੇ ਨੇ ਜਿਨ੍ਹਾਂ ਦਾ ਭਾਈਚਾਰਾ ਬਹੁਤ ਜ਼ਿਆਦਾ ਗੂੜ੍ਹਾ ਹੈ, ਪੰਜਾਬੀਆਂ ਨਾਲ, ਇਹ ਸੱਚ ਹੈਗਾ। ਤੇ ਉਹ ਜਿਵੇਂ ਪੰਜਾਬੀ ਕਹਿੰਦੇ ਆ ਉਵੇਂ ਹੀ ਕਰਦੇ ਹੈਗੇ। ਮੈਂ ਦੇਖਦਾ ਲੰਮੇ ਸਮੇਂ ਤੋਂ ਤਾਂ ਮੈਂ ਦੇਖ ਰਿਹਾ ਸਾਡੇ ਆਸੇ-ਪਾਸੇ ਨੇੜੇ ਤੇੜੇ ਵੀ, ਕਹਿਣ ਦਾ ਮਤਲਬ ਉਹਨਾਂ ਦੀ ਬਹੁਤ ਜ਼ਿਆਦਾ ਆਪਸ ਵਿੱਚ ਬਣਦੀ ਆ। ਕਈਆਂ ਨੇ ਤਾਂ ਬਿਜ਼ਨਸ ਵੀ ਇਕੱਠੇ ਕੀਤੇ ਹੋਏ ਆ, ਪੰਜਾਬੀਆਂ ਨੇ ਤੇ ਪ੍ਰਵਾਸੀਆਂ ਨੇ ਬਿਜ਼ਨਸ ਵੀ ਇਕੱਠੇ ਚਲਾ ਰਹੇ ਆ, ਬਹੁਤ ਥਾਂ ਤੇ ਦੇਖਿਆ ਮੈਂ ਇਹ ਵੀ। ਗੱਲ ਕਰ, ਇਹ ਗੱਲਾਂ ਨਹੀਂ ਹੈਗੀਆਂ ਬਿਲਕੁਲ ਵੀ। ਜਿਹੜਾ ਕੋਈ ਗਲਤੀ ਕਰਦਾ ਪ੍ਰਵਾਸੀ, ਉਹਨੂੰ ਕੱਢੋ, ਅਸੀਂ ਤੁਹਾਡੇ ਨਾਲ ਖੜਾਂਗੇ, ਲੇਕਿਨ ਸਾਰਿਆਂ ਨੂੰ ਸਜ਼ਾ ਦੇਣ ਦਾ ਕਿਸੇ ਨੂੰ ਹੱਕ ਨਹੀਂ ਹੈਗਾ।
ਅੱਛਾ, ਇਸੇ ਮਾਮਲੇ ਦੇ ਵਿੱਚ ਤੁਹਾਡੀਆਂ ਜਥੇਬੰਦੀਆਂ ਨੇ ਜਿਹੜੀਆਂ ਉਹ ਵੰਡੀਆਂ ਹੋਈਆਂ ਦਿਖਾਈ ਦਿੰਦੀਆਂ ਨੇ। ਉਗਰਾਹਾਂ ਸਾਹਿਬ ਉਹ ਉਸ ਮਾਮਲੇ ਨੂੰ ਮਜ਼ਦੂਰਾਂ ਨਾਲ ਜੋੜ ਦਿੰਦੇ ਆ ਜਾਂ ਦੂਜੀ ਧਿਰ ਕਾਨੂੰਨ ਦੀ ਮੰਗ ਕਰਦੀ ਹੈ, ਤਾਂ ਇਹ ਅਜਿਹੇ ਵਖਰੇਵੇਂ ਨੂੰ ਕਿਵੇਂ ਸਮਝਦੇ ਹੋ? ਕਿਉਂਕਿ ਜੇਕਰ ਕਿਸਾਨ ਜਥੇਬੰਦੀਆਂ ਇਕੱਠੀਆਂ ਸੀ ਜਦ ਕਿਸਾਨੀ ਅੰਦੋਲਨ ਲੜਿਆ ਗਿਆ ਤਾਂ ਅਸੀਂ ਕਿਤੇ ਨਾ ਕਿਤੇ ਕਿਸੇ ਮਕਾਮ ਤੇ ਪਹੁੰਚ ਸਕੇ ਹਾਂ, ਪਰ ਹੁਣ ਜੇ ਦੇਖਿਆ ਜਾਵੇ ਤਾਂ ਇੱਕ ਦੂਜੇ ਦੇ ਵਿਰੁੱਧ ਬਿਆਨ ਦਿੱਤੇ ਜਾਂਦੇ ਨੇ, ਉਸ ਬਿਆਨਬਾਜ਼ੀ ਨੂੰ ਕਿਵੇਂ ਸਮਝਦੇ ਹੋ?
ਇਹ ਬਖਰੇਵੇਂ ਦਾ ਜਿਹੜਾ ਕਾਰਨ ਆ ਨਾ ਮੇਨ, ਕਿਉਂਕਿ ਸਾਡੀ ਲੰਮੇ ਸਮੇਂ ਤੋਂ ਆਪਸ ਵਿੱਚ ਜਿਹੜੀ ਪੰਜ ਸੂਬਾ ਦੀ ਮੀਟਿੰਗ ਹੁੰਦੀ ਆ, ਉਹ ਇਸ ਸੰਬੰਧ ਦੇ ਵਿੱਚ ਨਹੀਂ ਹੋਈ। ਜਦੋਂ ਇਸ ਸੰਬੰਧ ਵਿੱਚ ਸਾਡੀ ਮੀਟਿੰਗ ਨਹੀਂ ਹੋਈ ਬਾਕੀ ਜਥੇਬੰਦੀਆਂ ਨਾਲ, ਹੋਰ ਜਥੇਬੰਦੀ ਦੀ ਆਪਸ ਵਿੱਚ ਨਹੀਂ ਹੋਈ, ਕਿਸਾਨ ਅਸੀਂ ਇਕੱਠੇ ਹੋ ਕੇ ਸਾਰੇ ਸੂਬੇ ਦੇ ਵੀ ਇੱਕ ਮੀਟਿੰਗ ਕਰਦੇ ਹੁੰਨੇ ਆ ਜਿਹਦੇ ਵਿੱਚ ਡਿਸੀਜਨ ਲਏ ਜਾਂਦੇ ਆ। ਉਹ ਮੀਟਿੰਗ ਨਾ ਹੋਣ ਕਰਕੇ, ਕਿਉਂਕਿ ਸਾਰਾ ਇਹ ਕੰਮ ਇੱਕਦਮ ਹੋਇਆ, ਜਿਹੜਾ ਪ੍ਰਵਾਸੀਆਂ ਵਾਲਾ ਕਿੱਸਾ ਸਿਸਟਮ ਚੱਲਿਆ ਨਾ, ਉਹ ਇੱਕਦਮ ਹੀ ਚੱਲ ਪਿਆ। ਜਿਵੇਂ ਅੱਜ ਕਿਸੇ ਤੋਂ ਗਲਤੀ ਹੋਈ ਆ ਤੇ ਉਹ ਕੱਲ੍ਹ ਤੋਂ ਹੀ ਵਿਵਾਦ ਸ਼ੁਰੂ ਹੋ ਗਿਆ। ਸਾਨੂੰ ਜਥੇਬੰਦੀਆਂ ਨੂੰ, ਜਿੰਨੀਆਂ ਵੀ ਪੰਜਾਬ ਦੀਆਂ ਜਥੇਬੰਦੀਆਂ ਹੈਗੀਆਂ, ਆਪਸ ਵਿੱਚ ਮੀਟਿੰਗ ਕਰਨ ਦਾ ਸਮਾਂ ਹੀ ਨਹੀਂ ਮਿਲਿਆ। ਤਾਂ ਕਰਕੇ ਜਿਵੇਂ ਕਿਸੇ ਦੇ ਰਿਵਿਊ ਸੀ, ਉਹਨਾਂ ਨੇ ਉਵੇਂ ਬੋਲਤੇ। ਜੇ ਅਸੀਂ ਆਪਸ ਵਿੱਚ ਮੀਟਿੰਗ ਕਰਦੇ ਤਾਂ ਉਹ ਡਿਸੀਜਨ